ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ punjabimasalatadka ਵਿੱਚ। ਅਕਸਰ ਜਦੋਂ ਵੀ ਆਪਾਂ ਘਰ ਦੇ ਵਿੱਚ ਰੋਟੀ ਬਣਾਉਂਦੇ ਹਾਂ ਤਾਂ ਦੋ ਤਿੰਨ ਰੋਟੀਆਂ ਜਿਹੜੀਆਂ ਬਚ ਹੀ ਜਾਂਦੀਆਂ, ਤਾਂ ਇੱਦਾਂ ਹੀ ਪਈਆਂ ਰਹਿੰਦੀਆਂ, ਕਿਸੇ ਦਾ ਵੀ ਖਾਣ ਦਾ ਇਹ ਰੋਟੀਆਂ ਜਿਹੜੀਆਂ ਦਿਲ ਨਹੀਂ ਕਰਦਾ ਹੈ। ਪਰ ਮੈਂ ਤੁਹਾਨੂੰ ਦੱਸਾਂਗੀ ਇਸ ਤਰੀਕੇ ਦੇ ਨਾਲ ਜੇਕਰ ਤੁਸੀਂ ਰੋਟੀਆਂ ਜਿਹੜੀਆਂ ਇਹਨਾਂ ਦਾ ਯੂਜ਼ ਕਰੋਗੇ ਤਾਂ ਸਾਰੇ ਮੰਗ ਮੰਗ ਕੇ ਖਾਣਗੇ ਔਰ ਐਕਸਟਰਾ ਤੁਸੀਂ ਦੋ ਤਿੰਨ ਰੋਟੀਆਂ ਜਾਣ ਬੁੱਝ ਕੇ ਬਣਾ ਕੇ ਰੱਖੋਗੇ। ਤੇ ਮੈਂ ਇਹ ਯੂਜ਼ ਕਿਵੇਂ ਕਰਨੀ ਹੈ, ਵੀਡਿਓ ਤੁਸੀਂ ਲਾਸਟ ਤੱਕ ਜ਼ਰੂਰ ਦੇਖਿਓ। ਵੀਡਿਓ ਕਿੱਥੋਂ ਕਿੱਥੋਂ ਦੇਖ ਰਹੇ ਹੋ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਇੱਕ ਬਾਉਲ ਹੈ, ਬਾਉਲ ਦੇ ਵਿੱਚ ਮੈਂ ਪਾ ਰਹੀ ਹਾਂ ਵੱਡੇ ਚਾਰ ਚਮਚ Besan ਦੇ। ਤੁਸੀਂ ਰੋਟੀਆਂ ਦੇ ਹਿਸਾਬ ਨਾਲ Besan ਜਿਹੜਾ ਲੈਣਾ, ਜਿੰਨੀਆਂ ਰੋਟੀਆਂ ਉਸ ਹਿਸਾਬ ਨਾਲ Besan ਲੈਣਾ। ਹੁਣ ਮੈਂ ਸਵਾਦ ਅਨੁਸਾਰ ਇਹਦੇ ਵਿੱਚ ਨਮਕ ਪਾ ਰਹੀ ਹਾਂ, ਇੱਕ ਚੌਥਾਈ ਚਮਚ ਨਾਲ ਥੋੜ੍ਹਾ ਜਿਹਾ ਜ਼ਿਆਦਾ ਮੈਂ ਨਮਕ ਪਾਇਆ, ਇੱਕ ਚੌਥਾਈ ਚਮਚ Haldi powder ਦਾ ਪਾਇਆ, ਇੱਕ ਚੌਥਾਈ ਚਮਚ ਨਾਲੋਂ ਵੀ ਮੈਂ ਘੱਟ ਪਾਇਆ Garam masala. ਇਹਦੇ ਵਿੱਚ ਜ਼ਿਆਦਾ ਮਸਾਲੇ ਆਪਾਂ ਨਹੀਂ ਪਾਣੇ ਆ। ਔਰ ਅੱਧੇ ਚਮਚ ਨਾਲੋਂ ਘੱਟ ਪਾਇਆ ਮੈਂ ਚਿੱਲੀ ਫਲੇਕਸ। ਜੇਕਰ ਤੁਸੀਂ ਬੱਚਿਆਂ ਲਈ ਬਣਾ ਰਹੇ ਹੋ ਤਾਂ ਚਿੱਲੀ ਫਲੇਕਸ ਜਿਹੜੇ ਉਹ ਘੱਟ ਕਰ ਸਕਦੇ ਹੋ ਜਾਂ ਫਿਰ ਸਕਿਪ ਵੀ ਕਰ ਸਕਦੇ ਹੋ। ਔਰ ਥੋੜ੍ਹੀ ਜਿਹੀ ਮੈਂ Ajwain ਪਾਈ ਹੈ, Besan ਦਾ ਯੂਜ਼ ਕਰ ਰਹੇ ਹਾਂ ਤੇ Ajwain ਜਿਹੜੀ ਹੈ ਜ਼ਰੂਰੀ ਪਾਣੀ ਹੈ। ਹੁਣ ਆਪਾਂ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਇੱਕ ਗਾੜਾ ਜਿਹਾ ਘੋਲ ਬਣਾ ਕੇ ਇਹਦਾ ਤਿਆਰ ਕਰਾਂਗੇ। ਇੱਕਦਮ ਸਾਰਾ ਪਾਣੀ ਇਹਦੇ ਵਿੱਚ ਨਹੀਂ ਪਾਣਾ, ਥੋੜ੍ਹਾ ਥੋੜ੍ਹਾ ਪਾਣੀ ਇਹਦੇ ਵਿੱਚ ਪਾਣਾ ਹੈ। ਜੇਕਰ ਬੈਟਰ ਪਤਲਾ ਹੋ ਜਾਏ ਤਾਂ ਫਿਰ ਤੁਸੀਂ ਇਹਦੇ ਵਿੱਚ ਥੋੜ੍ਹਾ ਜਿਹਾ Besan ਜਿਹੜਾ ਹੋਰ ਪਾ ਸਕਦੇ ਹੋ। ਇਹਦੇ ਵਿੱਚ ਜ਼ਿਆਦਾ ਮਸਾਲੇ ਜਿਹੜੇ ਮੈਂ ਬਿਲਕੁਲ ਨਹੀਂ ਪਾਏ ਆ। ਹੁਣ ਇਹ ਜਿਹੜਾ ਘੋਲ ਬਣ ਕੇ ਤਿਆਰ ਹੈ, ਤੁਸੀਂ ਦੇਖ ਸਕਦੇ ਹੋ ਇਹਦੀ ਥਿਕਨੈਸ, Besan ਦੀ ਥਿਕਨੈਸ ਦੇਖੋ, ਇਸ ਤੋਂ ਜ਼ਿਆਦਾ ਪਤਲੀ ਨਹੀਂ ਹੋਣੀ ਚਾਹੀਦੀ, ਨਾ ਹੀ ਜ਼ਿਆਦਾ ਗਾੜੀ ਹੋਣੀ ਚਾਹੀਦੀ ਹੈ। ਹੁਣ ਇਹਨੂੰ ਆਪਾਂ ਇੱਕ ਸਾਈਡ 'ਤੇ ਰੱਖ ਦਿੰਦੇ ਹਾਂ। ਮੇਰੇ ਕੋਲ ਤਿੰਨ ਰੋਟੀਆਂ ਬਚੀਆਂ ਹੋਈਆਂ ਪਈਆਂ ਸੀ। ਤੁਸੀਂ ਇਹ ਜਿਹੜਾ ਨਾਸ਼ਤਾ ਹੈ ਇਹ ਫਰੈਸ਼ ਤਾਜ਼ੀਆਂ ਰੋਟੀਆਂ ਨਾਲ ਵੀ ਬਣਾ ਸਕਦੇ ਹੋ, ਪਰ ਮੇਰੇ ਕੋਲ ਰੋਟੀਆਂ ਬਚੀਆਂ ਹੋਈਆਂ ਸੀ, ਇਸ ਕਾਰਨ ਮੈਂ ਬਚੀ ਹੋਈ ਰੋਟੀ ਦਾ ਯੂਜ਼ ਤੁਹਾਨੂੰ ਦੱਸ ਰਹੀ ਹਾਂ। ਹੁਣ ਆਪਾਂ ਇੱਕ ਇੱਕ ਰੋਟੀ ਲਵਾਂਗੇ ਤੇ ਜਿਹੜਾ Besan ਦਾ ਬੈਟਰ ਬਣਾ ਕੇ ਰੱਖਿਆ ਆਪਾਂ ਰੋਟੀ ਦੇ ਉੱਤੇ ਚੰਗੀ ਤਰ੍ਹਾਂ ਦੇ ਨਾਲ ਅਪਲਾਈ ਕਰ ਦੇਵਾਂਗੇ, ਕੁਝ ਇਸ ਤਰ੍ਹਾਂ ਦੇ ਨਾਲ। ਜੇਕਰ ਬੈਟਰ ਪਤਲਾ ਹੋਏਗਾ ਤਾਂ ਫਿਰ ਉਹ ਜਿਹੜਾ ਬੈਟਰ ਹੈ ਜਦੋਂ ਆਪਾਂ ਰੋਟੀ ਨੂੰ ਉਲਟਾਵਾਂਗੇ ਤਵੇ ਦੇ ਉੱਤੇ ਤੇ ਬੈਟਰ ਜਿਹੜਾ ਉਹ ਨਿਕਲ ਨਿਕਲ ਕੇ ਜਾਏਗਾ। ਇਸ ਕਾਰਨ ਗਾੜਾ ਬੈਟਰ ਬਣਾ ਕੇ ਤਿਆਰ ਕਰਨਾ ਤਾਂ ਕਿ ਰੋਟੀ ਦੇ ਉੱਤੇ ਚੰਗੀ ਤਰ੍ਹਾਂ ਦੇ ਨਾਲ ਚਿਪਕ ਜਾਏ। ਰੋਟੀ ਦੇ ਉੱਤੇ ਮੈਂ ਬੈਟਰ ਲਾ ਲਿਆ। ਹੁਣ ਆਪਾਂ ਪੈਨ ਲਿਆ, ਪੈਨ ਦੇ ਉੱਤੇ ਮੈਂ ਇੱਕ ਚਮਚ ਤੇਲ ਦਾ ਪਾਇਆ। ਤੁਸੀਂ ਬਟਰ, ਘਿਓ ਕੁਝ ਵੀ ਇਹਦੇ ਵਿੱਚ ਜੋ ਵੀ ਖਾਣਾ ਪਸੰਦ ਕਰਦੇ ਹੋ ਉਹੀ ਪਾ ਸਕਦੇ ਹੋ। ਹੁਣ ਆਪਾਂ ਰੋਟੀ ਜਿਹੜੀ ਇਹਦੇ ਉੱਤੇ ਰੱਖ ਦੇਵਾਂਗੇ। ਹੁਣ ਆਪਾਂ ਪਾਵਾਂਗੇ ਇਹਦੇ ਉੱਤੇ ਕੁਝ ਸਬਜ਼ੀਆਂ। ਬਰੀਕ ਬਰੀਕ ਕੱਟੀ ਹੋਈ ਸ਼ਿਮਲਾ ਮਿਰਚ ਮੈਂ ਪਾ ਰਹੀ ਹਾਂ। ਤੁਹਾਡੇ ਕੋਲ ਜੋ ਸਬਜ਼ੀ ਅਵੇਲੇਬਲ ਹੈ ਤੁਸੀਂ ਉਹੀ ਪਾ ਸਕਦੇ ਹੋ, ਜਾਂ ਫਿਰ ਪਿਆਜ਼ ਤੇ ਟਮਾਟਰ ਵੀ ਇਕੱਲੇ ਪਾ ਸਕਦੇ ਹੋ। ਹੁਣ ਇਹਦੇ ਉੱਤੇ ਬਰੀਕ ਬਰੀਕ ਕੱਟੇ ਹੋਏ ਜਿਹੜੇ ਪਿਆਜ਼ ਆ ਇਹ ਪਾ ਦੇਵਾਂਗੇ। ਇਸੇ ਤਰੀਕੇ ਦੇ ਨਾਲ ਆਪਾਂ ਇਹਦੇ ਉੱਤੇ ਪਾ ਦੇਵਾਂਗੇ ਬਰੀਕ ਬਰੀਕ ਕੱਟੇ ਹੋਏ ਟਮਾਟਰ। ਇਸ ਤਰੀਕੇ ਦੇ ਨਾਲ ਜਦੋਂ ਆਪਾਂ ਇਹ ਰੋਟੀਆਂ ਦਾ ਯੂਜ਼ ਕਰਾਂਗੇ ਤੇ ਬਹੁਤ ਹੀ ਜ਼ਿਆਦਾ ਟੇਸਟੀ ਲੱਗਣਗੀਆਂ ਖਾਣ ਦੇ ਵਿੱਚ। ਤੁਸੀਂ ਜਾਣ ਬੁੱਝ ਕੇ ਰੋਟੀਆਂ ਜਿਹੜੀਆਂ ਉਹ ਦੋ ਤਿੰਨ ਫਾਲਤੂ ਬਣਾ ਕੇ ਰੱਖੋਗੇ ਹਮੇਸ਼ਾ। ਹੁਣ ਮੈਂ ਇਹਦੇ ਉੱਤੇ Oregano ਥੋੜ੍ਹੇ ਜਿਹੇ ਸਪ੍ਰਿੰਕਲ ਕਰ ਰਹੀ ਹਾਂ, ਕਿਉਂਕਿ Oregano ਦਾ ਫਲੇਵਰ ਜਿਹੜਾ ਇੱਕਦਮ ਪੀਜ਼ੇ ਵਰਗਾ ਆਉਂਦਾ ਹੈ। ਇਹ ਰੋਟੀਆਂ ਦੇ ਉੱਤੇ ਬਹੁਤ ਹੀ ਵਧੀਆ ਲੱਗੇਗਾ ਖਾਣ ਦੇ ਵਿੱਚ।
ਹੁਣ ਇਹਦੇ ਉੱਤੇ ਮੈਂ ਥੋੜ੍ਹੇ ਜਿਹੇ ਪਾ ਰਹੀ ਹਾਂ ਚਿਲੀ ਫਲੇਕਸ। ਚਿਲੀ ਫਲੇਕਸ ਪਹਿਲੇ ਵੀ ਆਪਾਂ ਬੇਸਨ ਦੇ ਵਿੱਚ ਪਾਏ ਸੀ, ਇਸ ਕਾਰਨ ਘੱਟ ਹੀ ਪਾਣੇ ਆ। ਹੁਣ ਇੱਕ ਚਮਚ ਜਿਹੜਾ ਤੇਲ ਦਾ ਆਪਾਂ ਰੋਟੀ ਦੇ ਉੱਤੇ ਪਾ ਦੇਣਾ ਸਬਜ਼ੀਆਂ ਦੇ ਉੱਪਰ। ਇਹਨੂੰ ਆਪਾਂ ਹੌਲੀ ਜਿਹੀ ਉਲਟਾ ਲੈਣਾ ਕੁਛ ਇਸ ਤਰ੍ਹਾਂ ਦੇ ਨਾਲ। ਗੈਸ ਦੀ ਫਲੇਮ ਜਿਹੜੀ ਹੈ ਬਿਲਕੁਲ ਲੋ ਰੱਖਣੀ ਹੈ ਤਾਂ ਕਿ ਰੋਟੀ ਜਿਹੜੀ ਹੈ ਨੀਚੋਂ ਦੀ ਜਲੇ ਨਾ। ਇਹਨੂੰ ਆਪਾਂ ਸਪੈਚੂਲਾ ਦੇ ਨਾਲ ਹਲਕਾ ਜਿਹਾ ਪ੍ਰੈਸ ਕਰਨਾ ਤਾਂ ਕਿ ਸਬਜ਼ੀਆਂ ਜਿਹੜੀਆਂ ਉਹ ਰੋਟੀ ਦੇ ਉੱਤੇ ਬੇਸਨ ਦੇ ਨਾਲ ਚੰਗੀ ਤਰ੍ਹਾਂ ਦੇ ਨਾਲ ਚਿਪਕ ਜਾਣ। ਔਰ ਥੋੜ੍ਹਾ ਜਿਹਾ ਤੇਲ ਆਪਾਂ ਸਾਈਡਾਂ 'ਤੇ ਵੀ ਪਾ ਦੇਵਾਂਗੇ। ਹੁਣ ਆਪਾਂ ਰੋਟੀ ਜਿਹੜੀ ਇਹਨੂੰ ਉਲਟਾ ਲੈਣਾ। ਰੋਟੀ ਨੂੰ ਆਪਾਂ ਉਲਟਾ ਲਿਆ, ਸਬਜ਼ੀਆਂ ਵੀ ਚਿਪਕ ਗਈਆਂ ਔਰ ਬੇਸਨ ਜਿਹੜਾ ਪੱਕ ਵੀ ਚੁੱਕਿਆ ਔਰ ਸਬਜ਼ੀਆਂ ਵੀ ਹਲਕੀਆਂ ਜਿਹੀਆਂ ਸੌਫਟ ਹੋ ਗਈਆਂ। ਮੈਂ ਤੁਹਾਨੂੰ ਦੋ ਤਰ੍ਹਾਂ ਦੇ ਨਾਲ ਇਹ ਬਣਾਉਣਾ ਦੱਸ ਰਹੀ ਹਾਂ। ਪਹਿਲੇ ਵਾਲੇ 'ਤੇ ਆਪਾਂ ਕੀ ਕਰਨਾ, ਪਾਣੀ ਹੈ ਚੀਜ਼। ਇਹ ਪੂਰੀ ਤਰ੍ਹਾਂ ਦੇ ਨਾਲ ਆਪਸ਼ਨਲ ਹੈ, ਤੁਸੀਂ ਇੱਦਾਂ ਵੀ ਇਹਨੂੰ ਬਣਾ ਸਕਦੇ ਹੋ। ਪਰ ਚੀਜ਼ ਪਾਉਣ ਨਾਲ ਕੀ ਹੁੰਦਾ ਕਿ ਬਹੁਤ ਹੀ ਜ਼ਿਆਦਾ ਟੇਸਟੀ ਲੱਗਦਾ, ਇੱਕਦਮ ਪੀਜ਼ੇ ਵਰਗਾ ਟੇਸਟ ਜਿਹੜਾ ਆਉਂਦਾ। ਔਰ ਇਹ ਜਿਹੜਾ ਨਾਸ਼ਤਾ ਆਪਾਂ ਬਣਾ ਕੇ ਤਿਆਰ ਕਰ ਰਹੇ ਹਾਂ, ਬਹੁਤ ਹੀ ਜ਼ਿਆਦਾ ਹੈਲਦੀ ਅਤੇ ਟੇਸਟੀ ਬਣ ਕੇ ਤਿਆਰ ਹੁੰਦਾ, ਕਿਉਂਕਿ ਆਪਾਂ ਇਹਦੇ ਵਿੱਚ ਸਬਜ਼ੀਆਂ ਦਾ ਅਤੇ ਬੇਸਨ ਦਾ ਯੂਜ਼ ਕੀਤਾ। ਹੁਣ ਆਪਾਂ ਇੱਕ ਮਿੰਟ ਲਈ ਇਹਨੂੰ ਲੋ ਫਲੇਮ ਦੇ ਉੱਤੇ ਢੱਕ ਦੇਣਾ ਤਾਂ ਕਿ ਚੀਜ਼ ਜਿਹੜੀ ਹੈ ਚੰਗੀ ਤਰ੍ਹਾਂ ਦੇ ਨਾਲ ਮੈਲਟ ਹੋ ਜਾਏ, ਘੁਲ ਜਾਏ। ਇੱਕ ਮਿੰਟ ਹੋ ਗਿਆ, ਢੱਕਣ ਚੁ ਚੁੱਕ ਲੈਂਦੇ ਹਾਂ। ਤੁਸੀਂ ਦੇਖ ਸਕਦੇ ਹੋ ਚੀਜ਼ ਜਿਹੜੀ ਹੈ ਘੁਲ ਚੁੱਕੀ ਹੈ ਅਤੇ ਹੁਣ ਆਪਾਂ ਇਹਨੂੰ ਬਾਹਰ ਕੱਢ ਲੈਂਦੇ ਹਾਂ ਔਰ ਦੂਸਰੀ ਰੋਟੀ ਤਿਆਰ ਕਰ ਲੈਂਦੇ ਹਾਂ। ਦੂਸਰੀ ਰੋਟੀ ਲਈ ਆਪਾਂ ਸੇਮ ਪ੍ਰੋਸੈਸ ਕਰਨਾ ਹੈ। ਤੇਲ ਲਗਾਉਣਾ ਹੈ ਆਪਾਂ ਪੈਨ ਦੇ ਵਿੱਚ, ਰੋਟੀ ਆਪਾਂ ਬੇਸਨ ਲਗਾ ਕੇ ਜਿਹੜੀ ਹੈ ਰੱਖ ਦੇਣੀ ਹੈ ਪੈਨ ਦੇ ਵਿੱਚ ਔਰ ਉੱਤੇ ਆਪਾਂ ਸਬਜ਼ੀਆਂ ਪਾਉਣੀਆਂ, ਚਿਲੀ ਫਲੇਕਸ ਅਤੇ Oregano ਪਾਉਣਾ। ਬਸ ਇਹਦੇ ਵਿੱਚ ਕੀ ਫਰਕ ਹੈ ਕਿ ਇਹਦੇ ਵਿੱਚ ਆਪਾਂ ਚੀਜ਼ ਜਿਹੜੀ ਹੈ ਨਹੀਂ ਪਾ ਰਹੇ ਹਾਂ। ਉਹ ਚੀਜ਼ ਜਿਹੜੀ ਹੈ ਤੁਸੀਂ ਜਦੋਂ ਰੋਟੀ ਦੇ ਉੱਤੇ ਪਾਓਗੇ ਤਾਂ ਘੱਟ ਦਾ ਵੱਧ ਜਿਹੜੀ ਉਹ ਕਰ ਸਕਦੇ ਹੋ, ਆਪਣੀ ਚੋਇਸ ਦੇ ਹਿਸਾਬ ਨਾਲ ਚੀਜ਼ ਘੱਟ ਵੱਧ ਜਿਹੜੀ ਹੈ ਪਾ ਸਕਦੇ ਹੋ। ਬਸ ਇਹਦੇ ਉੱਤੇ ਸਬਜ਼ੀਆਂ ਪਾ ਦਿੱਤੀਆਂ, Oregano ਪਾਵਾਂਗੇ ਔਰ ਥੋੜ੍ਹੇ ਜਿਹੇ ਪਾਵਾਂਗੇ ਚਿਲੀ ਫਲੇਕਸ। ਇਹ ਪਾ ਕੇ ਸਪੈਚੂਲਾ ਦੇ ਨਾਲ ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਦੇ ਨਾਲ ਸਬਜ਼ੀਆਂ ਜਿਹੜੀਆਂ ਇਹਨੂੰ ਪ੍ਰੈਸ ਕਰਨਾ ਔਰ ਪ੍ਰੈਸ ਕਰਕੇ ਇਹਨੂੰ ਆਪਾਂ ਉਲਟਾ ਦੇਣਾ, ਤੇਲ ਪਾਉਣਾ ਇਹਦੇ ਉੱਤੇ ਔਰ ਇਹਨੂੰ ਵੀ ਆਪਾਂ ਉਲਟਾ ਲੈਣਾ। ਤੁਸੀਂ ਇੱਕ ਵਾਰ ਮੇਰੇ ਇਸ ਦੱਸੇ ਹੋਏ ਤਰੀਕੇ ਦੇ ਨਾਲ ਜ਼ਰੂਰ ਬਣਾ ਕੇ ਦੇਖਿਓ, ਬਹੁਤ ਹੀ ਜ਼ਿਆਦਾ ਟੇਸਟੀ ਬਣਦੇ ਆ। ਤੁਸੀਂ ਫਰੈਸ਼ ਤਾਜ਼ੀਆਂ ਰੋਟੀਆਂ ਦੇ ਨਾਲ ਵੀ ਤੁਸੀਂ ਇਹ ਬਣਾ ਸਕਦੇ ਹੋ ਸਨੈਕ, ਬਹੁਤ ਹੀ ਵਧੀਆ ਲੱਗਦਾ ਖਾਣ ਦੇ ਵਿੱਚ। ਬੱਚਿਆਂ ਨੂੰ ਲੰਚ ਬਾਕਸ ਦੇ ਵਿੱਚ ਵੀ ਪਾ ਕੇ ਦੇ ਸਕਦੇ ਹੋ ਇਸ ਤਰੀਕੇ ਦੇ ਨਾਲ ਬਣਾ ਕੇ। ਰੋਟੀ ਦੇਖੋ ਕਿੰਨੀ ਵਧੀਆ ਇੱਕ ਸਾਈਡ ਤੋਂ ਪੱਕ ਕੇ ਤਿਆਰ ਹੋਈ ਹੈ, ਬਿਲਕੁਲ ਵੀ ਜਲੀ ਨਹੀਂ ਹੈ, ਬਿਲਕੁਲ ਬਹੁਤ ਜ਼ਿਆਦਾ ਕ੍ਰਿਸਪੀ ਜਿਹੜੀ ਹੈ ਉਹ ਕੇ ਤਿਆਰ ਹੋਈ ਹੈ। ਇੱਧਰੋਂ ਵੀ ਜਿਹੜੀ ਰੋਟੀ ਹੈ ਪੱਕ ਚੁੱਕੀ ਹੈ। ਦੋਨੋਂ ਆਪਾਂ ਬਣਾ ਕੇ ਦੋਨੇ ਤਰੀਕੇ ਮੈਂ ਤੁਹਾਨੂੰ ਦੱਸ ਦਿੱਤੇ, ਦੋਨੇ ਤਿਆਰ ਕਰ ਲਈਆਂ। ਇਹਨਾਂ ਨੂੰ ਆਪਾਂ ਪਲੇਟ ਦੇ ਵਿੱਚ ਕੱਢ ਲਿਆ। ਤਿੰਨ ਰੋਟੀਆਂ ਸੀ, ਤਿੰਨਾਂ ਦਾ ਯੂਜ਼ ਮੈਂ ਕਰ ਲਿਆ। ਤੁਸੀਂ ਦੇਖ ਸਕਦੇ ਹੋ ਬਹੁਤ ਹੀ ਟੇਸਟੀ ਲੱਗਦੀਆਂ ਖਾਣ ਦੇ ਵਿੱਚ, ਦੇਖਣ ਦੇ ਵਿੱਚ ਵੀ ਬਹੁਤ ਵਧੀਆ ਲੱਗਦੇ ਆ। ਇਹਨੂੰ ਆਪਾਂ ਪੀਜ਼ਾ ਕਟਰ ਦੇ ਨਾਲ ਕਟਿੰਗ ਕਰ ਲਵਾਂਗੇ।
ਤੁਸੀਂ ਆਪਣੇ ਘਰ Leftover roti ਦਾ ਯੂਜ਼ ਕਿਵੇਂ ਕਰਦੇ ਹੋ, ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ। ਕਮੈਂਟ ਕਰਨਾ ਬਿਲਕੁਲ ਵੀ ਨਾ ਭੁੱਲਿਆ ਕਰੋ, ਤੁਹਾਡੇ ਕਮੈਂਟ ਮੈਨੂੰ ਮੋਟੀਵੇਟ ਕਰਦੇ ਆ। ਮੇਰੀ ਇਹ ਰੈਸਪੀ ਤੁਹਾਨੂੰ ਕਿਵੇਂ ਲੱਗੀ ਹੈ, ਇਹ ਵੀ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਥੋੜ੍ਹੀ ਜਿਹੀ ਚੰਗੀ ਲੱਗੀ ਹੈ, ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਮਿਲਦੇ ਹਾਂ ਅਗਲੀ ਰੈਸਪੀ ਲੈ ਕੇ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ।